ਕੀ ਕਰਦੇ ਇੱਥੇ ਬਲਾਕ ਮਹਿਤਪੁਰ ਵਿੱਚ ਇਹ ਨਹੀਂ ਪਤਾ ਹੁੰਦਾ ਲੀਡਰਾਂ ਨੂੰ ਵੀ ਸਾਡੇ ਸਾਥੀ ਕੀ ਕਰਦੇ ਆ। ਇੱਥੇ ਪੂਰਾ ਰਲ ਕੇ ਕੰਮ ਕਰਦੇ ਆ, ਕੋਈ ਇੱਦਾਂ ਦੀ ਹੇਰਾਫੇਰੀ ਨਹੀਂ ਕਰਦੇ, ਕਿਸੇ ਨਾਲ ਧੱਕਾ ਨਹੀਂ ਕਰਦੇ ਕਿਸੇ ਨਾਲ। ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਬੰਦਾ ਇੱਕ ਫੌਜੀ ਆ, ਗੱਲ ਹੈਗੀ ਚਾਚਾ ਅਜੀਤ ਸਿੰਘ ਵਾਲੀ ਗੱਲ ਉਹਦੇ ਮਾਮਲੇ ਹੋਣੀ। ਆਪਾਂ ਉਹਨਾਂ ਨੇ ਕੁਰਬਾਨੀ ਕੀਤੀ ਆ, ਆਪਾਂ ਯਾਦ ਕਰਦੇ ਆ, ਆਪਾਂ ਉਹਨਾਂ ਨੂੰ ਕਰਦੇ ਆ।
ਦੇਸ਼ ਭਰ ਦੇ ਵਿੱਚ ਅੱਜ 15 ਅਗਸਤ ਮਨਾਇਆ ਜਾ ਰਿਹਾ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਅੱਜ ਸ਼ਹੀਦ ਅਜੀਤ ਸਿੰਘ, ਜੋ ਭਗਤ ਸਿੰਘ ਦੇ ਚਾਚਾ ਜੀ ਸੀ, ਉਹਨਾਂ ਦੀ ਬਰਸੀ ਵੀ ਅੱਜ ਮਨਾਈ ਜਾ ਰਹੀ ਹੈ। ਤਾਂ ਜਾਣਨਾ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਜੇਕਰ ਅਸੀਂ ਉਹਨਾਂ ਦੇ ਪੂਰਨਿਆਂ ਦੇ ਪਏ ਆਜ਼ਾਦੀ ਦਾ ਕੁਛ ਨਿੱਘ ਮਾਣ ਰਹੇ ਹਾਂ ਤਾਂ ਉਹਨਾਂ ਦੀ ਬਦੌਲਤ ਹੀ ਹੈ। ਤਾਂ ਜਮਹੂਰੀ ਕਿਸਾਨ ਸਭਾ ਪਗੜੀ ਸੰਭਾਲ ਜੱਟਾ ਦੇ ਲਹਿਰ ਦੇ ਆਗੂ ਸਾਡੇ ਨਾਲ ਨੇ। ਸਰ, ਇੱਕ ਵੱਡਾ ਤੁਸੀਂ ਪੋਸਟਰ ਲਗਾਇਆ, ਕਾਫੀ ਜ਼ਿਆਦਾ ਇਕੱਠ ਵੀ ਹੈ, ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਜੋ ਬਰਸੀ ਦੇ ਮੌਕੇ ਤੇ ਤੁਸੀਂ ਆਏ ਹੋ?
ਮੈਂ ਸਾਥੀ ਮੇਜਰ ਸਿੰਘ, ਸੂਬਾ ਆਗੂ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਬਲਾਕ ਮਹਿਤਪੁਰ ਵਿੱਚ ਚਾਚਾ ਅਜੀਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਚਾਚਾ ਜੀ, ਉਹਨਾਂ ਦੀ ਬਰਸੀ ਮਨਾ ਰਹੇ ਹਾਂ। 15 ਅਗਸਤ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ ਤੇ 15 ਅਗਸਤ 1947 ਨੂੰ ਇਹਨਾਂ ਦੀ ਮੌਤ ਹੋਈ ਸੀਗੀ। ਇਹਨਾਂ ਨੇ ਭਗਤ ਸਿੰਘ ਜੀ ਉਹਨਾਂ ਨੂੰ ਉਂਗਲੀ ਫੜ ਕੇ ਸਮਝਾਇਆ, ਸਿਖਾਇਆ, ਪੜ੍ਹਾਇਆ। ਆਪਣੀ ਜ਼ਿੰਦਗੀ ਦੇ ਦੌਰਾਨ ਇੱਕ ਤਿੰਨ ਕਾਲੇ ਕਾਨੂੰਨ ਆਏ ਅੰਗਰੇਜ਼ ਸਰਕਾਰ ਸਮੇਂ ਦੌਰਾਨ, ਉਹ ਕਾਲੇ ਕਾਨੂੰਨਾਂ ਦੇ ਖਿਲਾਫ ਲੜੇ, ਲੜ ਕੇ ਉਹ ਕਾਲੇ ਕਾਨੂੰਨ ਵਾਪਸ ਕਰਾਏ। ਸਰਕਾਰ ਅੰਗਰੇਜ਼ਾਂ ਦੀ ਸੀਗੀ, ਜਿੱਦਾਂ ਹੁਣ ਉਹ ਕਾਨੂੰਨ ਵਾਪਸ ਕਰਾਏ ਤੇ ਉਹਦਾ ਨਾਂ ਸੀ ਲਹਿਰ ਦਾ ਪਗੜੀ ਸੰਭਾਲ ਜੱਟਾ।
ਕਾਨੂੰਨ ਵਾਪਸ ਕਰਵਾਏ,
ਉਸ ਸਮੇਂ ਦੇ ਵਿੱਚ ਇਹ ਆਗੂ ਦਾ ਰੋਲ ਨਿਭਾ ਗਿਆ ਹੈ, ਲੋਕਾਂ ਲਈ ਲੜੇ, ਸੰਘਰਸ਼ ਕੀਤਾ, ਜਿੱਤ ਪ੍ਰਾਪਤ ਕੀਤੀ। ਅਸੀਂ ਇਸ ਮੌਕੇ ਤੇ ਸਾਡੀ ਜਥੇਬੰਦੀ ਜਮਹੂਰੀ ਕਿਸਾਨ ਸਭਾ ਪੰਜਾਬ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਦੀ ਆ ਚਾਚਾ ਅਜੀਤ ਸਿੰਘ ਜੀ ਨੂੰ। ਅਸੀਂ ਬਹੁਤ ਮਾਣ ਕਰਦੇ ਇਹਨਾਂ ਦਾ। ਇੱਦਾਂ ਦੇ ਜਿਹੜੇ ਸਾਥੀ ਜਿਹੜੇ ਆ ਵਿਛੜ ਗਏ ਆ, ਉਹਨਾਂ ਨੂੰ ਹਰ ਸਾਲ ਯਾਦ ਕਰਿਆ ਕਰਾਂਗੇ, ਕਦੀ ਭੁੱਲਾਂਗੇ ਨਹੀਂ। ਇਹਨਾਂ ਦੀ ਕੁਰਬਾਨੀ ਤੇ ਤੁਰਦੇ ਹਾਂ, ਅਸੀਂ ਵੀ ਉਹੀ ਕੰਮ ਕਰਦੇ ਹਾਂ। ਅਸੀਂ ਲੋਕਾਂ ਨਾਲ ਲੜਦੇ ਹਾਂ, ਸੰਘਰਸ਼ ਕਰਦੇ ਹਾਂ। ਸਰਕਾਰ ਜੋ ਪੁੱਠੇ ਕੰਮ ਕਰਦੀ ਆ ਉਹਨਾਂ ਦੇ ਖਿਲਾਫ, ਜੋ ਧੱਕਾ ਲੋਕ ਕਰਦੇ ਆ ਉਹਨਾਂ ਦੇ ਖਿਲਾਫ। ਤਾਂ ਸਾਡੇ ਪਿੰਡ ਫੌਜੀ ਹੁਕਮ ਸਿੰਘ ਫੌਜੀ ਆ, ਉਹਨੇ ਕਿਸੇ ਗਰੀਬ ਦੀ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕੀਤੀ, ਝੋਨਾ ਵਾਹਤਾ। ਸਾਡੀ ਜਥੇਬੰਦੀ ਗੁਰਿੰਦਰ ਪੱਡਾ ਜੀ ਪ੍ਰਧਾਨ ਬਲਾਕ ਦੇ ਨੇ, ਜਗਿੰਦਰ ਸਿੰਘ ਚਰੱਥ ਜਿਹੜੇ ਬਲਾਕ ਦੇ ਸੈਕਟਰੀ ਨੇ, ਉਹ ਅਸੀਂ ਮੀਟਿੰਗ ਕਰਕੇ ਅਸੀਂ ਜ਼ਬਰਦਸਤ ਮੁਕਾਬਲਾ ਕੀਤਾ। ਜਿਹੜਾ ਫੌਜੀ ਸੀਗਾ ਉਹਨੂੰ ਨੱਥ ਪਾ ਦਿੱਤੀ ਅਸੀਂ। ਉਹ ਪੈਲੀ ਤੇ ਕਬਜ਼ਾ ਨਹੀਂ ਹੋਣ ਦਿੱਤਾ ਤੇ ਨਾ ਹੋਣ ਦਿਆਂਗੇ। ਉਹਨਾਂ ਦੇ ਪਰਚਾ ਦਰਜ ਕਰਾਇਆ। ਸਾਡੀ ਜਥੇਬੰਦੀ ਵੀ ਚਾਚਾ ਅਜੀਤ ਸਿੰਘ ਦੇ ਪਾਇਆ ਪੂਰਨਿਆਂ ਤੇ ਚੱਲਦੀ ਆ ਔਰ ਚੱਲਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੋਰ ਵੀ ਆਗੂ ਆਪਣੇ ਨਾਲ ਆ। ਬਾਈ ਜੀ, ਇਹ ਜੋ ਅੱਜ ਪ੍ਰੋਗਰਾਮ ਹੈ, ਕੋਈ ਮਾਰਚ ਵੀ ਹੈ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੈ ਜੀ?
ਨਹੀਂ, ਮਾਰਚ ਕੋਈ ਨਹੀਂਗਾ ਵੀਰ, ਇਦਾਂ ਦਾ ਕੋਈ ਪ੍ਰੋਗਰਾਮ ਨਹੀਂਗਾ ਆਪਣਾ।
ਇੱਥੇ ਹੀ ਹੈ ਜੀ?
ਹਾਂਜੀ ਹਾਂਜੀ, ਇੱਥੇ ਆਪਾਂ ਸਮਾਪਤੀ ਕਰਾਂਗੇ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਚਾਚਾ ਅਜੀਤ ਸਿੰਘ ਜੀ 15 ਅਗਸਤ 1947 ਨੂੰ ਸ਼ਹੀਦ ਹੋਏ ਸੀਗੇ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅਸੀਂ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੈ ਬਲਾਕ ਮਹਿਤਪੁਰ ਦਾ ਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰੀ ਸੰਗਤ ਇੱਥੇ ਪਹੁੰਚੀ ਹੈ। ਅਸੀਂ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਕ ਵਾਰ ਤਸਵੀਰ ਦਿਖਾ ਦੇਣਾ, ਇੱਕ ਅਹਿਮ ਖਬਰ ਹੈ ਕਿਉਂਕਿ 15 ਅਗਸਤ ਤਾਂ ਅਸੀਂ ਮਨਾ ਰਹੇ ਹਾਂ, ਪਰ ਚਾਚਾ ਅਜੀਤ ਸਿੰਘ ਦਾ ਜੋ ਬਰਸੀ ਹੈ ਬਹੁਤ ਘੱਟ ਲੋਕ ਮਨਾ ਰਹੇ ਹੈ, ਤਾਂ ਇਹ ਜਥੇਬੰਦੀ ਮਨਾ ਰਹੀ ਹੈ। ਇੱਧਰ ਦੀਆਂ ਤਸਵੀਰਾਂ ਦੇਖ ਲਓ ਕਿ ਬੈਠੇ ਹੈ ਤੇ ਇੱਧਰ ਇੱਕ ਪੋਸਟਰ ਲੱਗਿਆ ਹੋਇਆ ਪਗੜੀ ਸੰਭਾਲ ਜੱਟਾ ਜਮਹੂਰੀ ਕਿਸਾਨ ਸਭਾ ਦਾ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਕੈਮਰਾਮੈਨ ਗੁਰਸੇਵਕ ਦੇ ਨਾਲ ਹਰਦੀਪ, NNR news, Maidpur.